ਮਾਨਯੋਗ ਹਾਈ ਕੋਰਟ ਨੇ ਪਠਾਨਕੋਟ ਇਮਪਰੂਵਮੈਂਟ ਟਰਸਟ ਦੇ ਦਫ਼ਤਰ ਨੂੰ ਸੀਲ ਕਰਨ ਦੇ ਹੁਕਮ ਕੀਤੇ ਜਾਰੀ। ਪਠਾਨਕੋਟ ਪੁਲਿਸ ਨੇ ਟਰਸਟ ਦੇ ਦਫ਼ਤਰ ਨੂੰ ਕੀਤਾ ਸੀਲ। ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੇ ਇੱਕ ਸ਼ਖਸ ਨੇ ਕੀਤਾ ਹੋਇਆ ਸੀ ਟਰਸਟ ਤੇ ਉਸ ਦੀ ਜ਼ਮੀਨ ਜਬਰਨ ਐਕਵਾਇਰ ਕਰ ਵੇਚਣ ਦਾ ਕੇਸ ਸਿਫਰ। ਕੱਲ੍ਹ ਟਰਸਟ ਅਧਿਕਾਰੀਆਂ ਲਈ ਨਹੀਂ ਖੁੱਲ੍ਹੇਗਾ ਟਰਸਟ ਦਾ ਗੇਟ। ਪਠਾਨਕੋਟ ਦਾ ਇੰਪਰੂਵਮੈਂਟ ਦਫ਼ਤਰ, ਜਿੱਥੇ ਪਿਛਲੇ ਦਿਨੀਂ ਸੂਬਾ ਸਰਕਾਰ ਵੱਲੋਂ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਥਾਪੜਿਆ ਗਿਆ ਸੀ ਤਾਂ ਜੋ ਇੰਪਰੂਵਮੈਂਟ ਟਰਸਟ ਵਿਖੇ ਲੋਕਾਂ ਦੇ ਕੰਮ ਆਸਾਨੀ ਨਾਲ ਹੋ ਸਕਣ, ਪਰ ਹੁਣ ਉਹ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਜਾ ਕੇ ਆਪਣੀ ਕੁਰਸੀ ਤੇ ਨਹੀਂ ਬੈਠ ਸਕੇਗਾ। ਉਸ ਦੀ ਵਜ੍ਹਾ ਹੈ ਇੰਪਰੂਵਮੈਂਟਸ ਦੇ ਗੇਟ ਨੂੰ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਹੈ। ਦੱਸਦੇ ਚੱਲੀਏ ਕਿ ਸ਼ਹਿਰ ਦੇ ਇੱਕ ਵਪਾਰੀ ਵੱਲੋਂ ਹਾਈ ਕੋਰਟ ਵਿਖੇ ਇੰਪਰੂਵਮੈਂਟ ਟਰਸਟ ਦੇ ਖਿਲਾਫ ਕੇਸ ਕੀਤਾ ਹੋਇਆ ਸੀ ਕਿ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਵੱਲੋਂ ਜਬਰਨ ਉਸ ਦੀ ਜ਼ਮੀਨ ਅਕਵਾਇਰ ਕਰ ਵੇਚ ਦਿੱਤੀ ਗਈ ਸੀ, ਜਿਸ ਦੇ ਚੱਲਦੇ ਹਾਈ ਕੋਰਟ ਨੇ ਫੈਸਲਾ ਸੁਣਾਉਂਦੇ ਹੋਏ ਇੰਪਰੂਵਮੈਂਟਸ ਦੇ ਦਫ਼ਤਰ ਨੂੰ ਸੀਲ ਕਰਨ ਦੇ ਹੁਕਮ ਜਾਰੀ ਕੀਤੇ ਹਨ, ਜਿਸ ਦੇ ਚੱਲਦੇ ਅੱਜ ਪੁਲਿਸ ਨੇ ਇੰਪਰੂਵਮੈਂਟ ਟਰਸਟ ਦਫ਼ਤਰ ਵਿਖੇ ਦਸਤਕ ਦਿੱਤੀ ਤੇ ਉੱਥੇ ਜਾ ਅਧਿਕਾਰੀਆਂ ਨੂੰ ਬਾਹਰ ਭੇਜ ਤਾਲਾ ਲਗਾ ਦਫ਼ਤਰ ਨੂੰ ਸੀਲ ਕਰ ਦਿੱਤਾ ਗਿਆ। ਇਸ ਸਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਾਈ ਕੋਰਟ ਵੱਲੋਂ ਉਹਨਾਂ ਨੂੰ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਸੀਲ ਕਰਨ ਦੇ ਹੁਕਮ ਮਿਲੇ ਸਨ, ਜਿਸ ਦੇ ਚੱਲਦੇ ਉਹਨਾਂ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਉਹਨਾਂ ਕਿਹਾ ਕਿ ਹਾਈ ਕੋਰਟ ਦੇ ਅਗਲੇ ਹੁਕਮਾਂ ਤੱਕ ਇੰਪਰੂਵਮੈਂਟਸ ਦਾ ਇਹ ਗੇਟ ਨਹੀਂ ਖੁੱਲ੍ਹੇਗਾ ਅਤੇ ਇਸ ਗੱਲ ਨੂੰ ਯਕੀਨੀ ਬਣਾਇਆ ਜਾਏਗਾ ਕਿ ਕੋਈ ਵੀ ਅਧਿਕਾਰੀ ਇਸ ਨੂੰ ਨਾ ਖੋਲ੍ਹੇ।
ਥੱਲੇ ਕਰ ਲੈ, ਥੱਲੇ ਕਰ ਲੈ ਯਾਰ, ਸਾਰਿਆਂ ਦੇ ਮਾਈਕ ਲੱਗੇ ਦੇ ਆ।
ਜੀ, ਸਭ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜਾ ਇੰਪਰੂਵਮੈਂਟ ਟਰਸਟ ਦਾ ਆਫਿਸ ਹੈ, ਉਹ ਸੀਲ ਕੀਤਾ ਗਿਆ। ਇਹਦੇ ਵਿੱਚ ਆਪਾਂ ਜਿਹੜੇ ਇੱਥੇ ਹਾਜ਼ਰ ਇਸ ਵੇਲੇ ਆਫਿਸਰਸ ਆ, ਉਹਨਾਂ ਬਾਰੇ ਮੈਂ ਦੱਸਣਾ ਚਾਹੁੰਦਾ। ਮੇਰੇ ਨਾਲ ਜਿਹੜੇ ਨਾਇਬ ਤਹਿਸੀਲਦਾਰ ਸਾਹਿਬ ਆ, ਜਿਹੜੇ ਡਿਊਟੀ ਮੈਜਿਸਟ੍ਰੇਟ ਲੱਗੇ ਆ, ਆਪਣੇ ਰਣਦੀਪ ਸਿੰਘ ਜੀ, ਉਹ ਹੈ, ਨਾਲ ਮੇਰੇ ਐਸਐਚਓ ਡਿਵੀਜ਼ਨ ਨੰਬਰ 1 ਹੈ, ਨਾਲ ਐਸਡੀਓ ਜਿਹੜੇ ਆਪਣੇ ਇੰਪਰੂਵਮੈਂਟ ਟਰਸਟ ਦੇ, ਕੀ ਨਾਮ ਸੀ? ਵਿਪਨ ਜੀ, ਉਹ ਹੈ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਵੀ ਹਾਈ ਕੋਰਟ ਦੀ ਜਿਹੜੀ civil original contempt petition number 140 2023 ਦੀ ਸੀ, ਉਹਦੇ ਵਿੱਚ ਕੰਵਰਦੀਪ ਸਿੰਘ ਵਰਸਿਸ ਹਰਬੀਰ ਸਿੰਘ, ਇਹ ਜਿਹੜੀ ਸੀਓਸੀਪੀ ਚੱਲ ਰਹੀ ਸੀ ਹਾਈ ਕੋਰਟ 'ਚ, ਜਿਹਦੇ ਅੰਡਰ 30/4/2025 ਨੂੰ ਮਾਨਯੋਗ ਹਾਈ ਕੋਰਟ ਨੇ ਡਿਸੀਜਨ ਦਿੱਤਾ ਇਸ ਇੰਪਰੂਵਮੈਂਟ ਟਰਸਟ ਦੇ ਆਫਿਸ ਨੂੰ ਸੀਲ ਕਰਨ ਲਈ। ਇਹਦੀ direction Senior Superintendent of Police Pathankot ਨੂੰ ਦਿੱਤੀ ਗਈ ਸੀ ਤੇ ਫਰਦਰ ਜਿਹੜੀ ਮੈਨੂੰ ਇਹਦੀ ਡਾਇਰੈਕਸ਼ਨ ਮਿਲੀ ਹੈ ਤੇ ਮੈਂ ਖੁਦ ਆਪਣੀ ਪ੍ਰੈਜ਼ੈਂਸ 'ਚ ਇੱਥੇ ਇਸ ਇੰਪਰੂਵਮੈਂਟ ਟਰਸਟ ਦੇ ਆਫਿਸ ਨੂੰ ਸੀਲ ਕੀਤਾ ਆਪਣੀ ਮੋਹਰ ਨਾਲ। ਤੇ ਫਰਦਰ ਜਦ ਤੱਕ ਕਿ ਹਾਈ ਕੋਰਟ ਦਾ ਆਰਡਰ ਜਾਂ ਇੱਥੇ ਕੋਈ ਫਰਦਰ ਡਾਇਰੈਕਸ਼ਨ ਨਹੀਂ ਆਉਂਦੀ, ਇੱਥੇ ਕੋਈ ਵੀ ਵਿਅਕਤੀ ਜਿਹੜਾ ਇਹਦੇ ਅੰਦਰ ਨਹੀਂ ਜਾਊਗਾ, ਉੱਤੇ ਪੂਰਨ ਰੂਪ 'ਚ ਪਾਬੰਦੀ ਹੈ ਜੀ। ਇਸ ਤੋਂ ਇਲਾਵਾ ਜਿਹੜਾ ਇੱਥੋਂ ਦਾ ਮੌਜੂਦਾ ਚੌਕੀਦਾਰ, ਉਹਨੂੰ ਆਪਾਂ ਹਦਾਇਤ ਕੀਤੀ ਹੈ, ਉਹਦੀ ਇੱਥੇ ਬਾਈ ਨੇਮ ਆਪਾਂ ਡਿਊਟੀ ਲਗਾਈ ਹੈ ਕਿ ਉਹ ਇੱਥੇ ਰਹੂਗਾ। ਤੇ ਪੁਲਿਸ ਪਾਰਟੀ ਵੀ ਜਿਹੜੀ ਹੈ, ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਕਿ ਇੱਥੇ ਆਊਗੀ ਤੇ ਉਹ ਇਨਸ਼ੋਰ ਕਰੂਗੀ ਕੋਈ ਵੀ ਬੰਦਾ ਇਹਦੇ ਅੰਦਰ without permission of competent authority oblique the court ਕੋਈ ਵੀ ਜਿਹੜਾ ਇਹਦੇ ਪ੍ਰੈਮਿਸਿਸ ਦੇ ਅੰਦਰ ਨਹੀਂ ਜਾਊਗਾ।
ਸਰ, ਜਿਹੜੇ ਲੋਕਾਂ ਦੇ ਕੰਮ ਉਹ ਫਿਰ ਕਿਸ ਤਰ੍ਹਾਂ ਹੋਣਗੇ ਜੀ?
ਜੀ, ਆਪਾਂ ਫਿਲਹਾਲ ਇਸ ਪੁਆਇੰਟ ਤੇ ਕੋਰਟ ਦਾ ਜਿਹੜਾ ਆਰਡਰ ਉਹਦੀ ਕੰਪਲਾਈਂਸ ਦੀ ਗੱਲ ਕਰ ਰਹੇ ਹਾਂ। ਬਾਕੀ ਜਿਹੜੇ ਲੋਕਾਂ ਦੇ ਕੰਮ ਹੈ ਜਾਂ ਅੱਗੇ ਜੋ ਇੱਥੇ ਹੋਣਾ, ਇਹਦੇ ਵਿੱਚ ਜਿਹੜੇ ਇੰਪਰੂਵਮੈਂਟ ਟਰਸਟ ਦੇ ਆਫੀਸਰਸ ਹੈ, ਆਪਣੇ ਚੇਅਰਮੈਨ ਸਾਹਿਬ ਹੈ, ਨਾਲ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਦੇ ਧਿਆਨ 'ਚ ਹੈ, ਉਹ ਬਾਕੀ ਚੀਜ਼ਾਂ ਉਹ ਦੇਖਣਗੇ। ਜਿਹੜਾ ਪੁਲਿਸ ਨੂੰ ਡਾਇਰੈਕਸ਼ਨ ਸੀ, ਆਪਾਂ ਉਹ ਕੰਮ ਅਮਲ 'ਚ ਲਿਆਂਦਾ। ਜਿਹੜੀ ਸਾਨੂੰ ਡਾਇਰੈਕਸ਼ਨ ਹੋਈ ਸੀ ਆਫਿਸ ਸੀਲ ਕਰਨ ਦੀ, ਆਪਾਂ ਕਰਤਾ।
ਸਰ, ਆਫਿਸ ਹੀ ਕੀਤਾ ਜਾਂ ਕੁਆਟਰ ਵੀ ਨਾਲ ਹੈਗੇ ਜਿਹੜੇ ਅਫਸਰਾਂ ਦੇ, ਉਹਨਾਂ ਦੀ ਕੋਈ ਕਾਰਵਾਈ ਹੋਈ ਹੈ?
ਨਹੀਂ ਜੀ, ਇਹਦੇ 'ਚ ਸਾਨੂੰ ਡਾਇਰੈਕਸ਼ਨ ਸਿਰਫ ਆਫਿਸ ਸੀਲ ਕਰਨ ਦੀ ਸੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ COCP 140 number ਜਿਹੜੀ 2023 ਦੀ ਹੈ, ਉਹਦੇ 'ਚ ਡਾਇਰੈਕਸ਼ਨ ਸਾਨੂੰ ਜਿਹੜੀ ਹੈ 30/4/2025 ਨੂੰ ਆਫਿਸ ਸੀਲ ਕਰਨ ਦੀ ਆਈ ਹੈ SSP ਸਾਹਿਬ ਨੂੰ, ਤੇ ਉਹਦੇ ਕੰਪਲਾਈਂਸ 'ਚ ਆਪਾਂ ਇੱਥੇ ਆਏ ਹਾਂ ਤੇ ਆਪਾਂ ਇਹਨਾਂ ਦਾ ਆਫਿਸ ਜਿਹੜਾ ਪੂਰਾ ਹੀ ਸੀਲ ਕਰਤਾ।